ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh। ਹਰ ਵਾਰ ਦੀ ਤਰ੍ਹਾਂ ਇਸ ਵਾਰ ਇੱਕ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਤੇ ਇਸ ਵੇਲੇ ਅਸੀਂ ਹਾਂ ਝਾਰਖੰਡ ਦੇ ਵਿੱਚ tatanagar ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.
ਖਾਲਸਾ, ਵਾਹਿਗੁਰੂ ਜੀ ਕੀ fateh।
ਆਪ ਜੀ ਦਾ ਨਾਮ ਵੀਰ ਜੀ?
ਹਰਜਿੰਦਰ ਸਿੰਘ, ਝਾਰਖੰਡ, tatanagar ਦਾ ਰਹਿਣ ਵਾਲਾ ਵੀਰ ਜੀ।
ਵੀਰ ਜੀ, ਬਹੁਤ ਘੱਟ ਸਮੇਂ ਦੇ ਵਿੱਚ ਆਪਣੇ ਪਿਛੋਕੜ ਬਾਰੇ ਥੋੜ੍ਹੀ ਜਿਹੀ ਅਗਰ ਜਾਣਕਾਰੀ ਦੇ ਦਿਓ ਤਾਂ।
ਸਾਡਾ ਪਿਛੋਕੜ ਵੀਰ ਜੀ, ਪੰਜਾਬ ਦੇ ਸਾਡੇ ਰਿਲੇਸ਼ਨ ਰਹਿੰਦੇ ਹੁੰਦੇ ਸੀ ਬਾਪ ਦਾਦੇ। ਉਹਦੇ ਬਾਅਦ ਸਾਡਾ ਜਿਹੜਾ ਪੰਜਾਬ ਆ, ਇਹ ਝਾਰਖੰਡ ਆ।
ਹੂੰ ਹੂੰ
ਇੱਥੇ ਹੀ ਸਾਡਾ ਪੰਜਾਬ ਵਸਿਆ।
ਜੀ
ਇੱਥੇ ਦੇ ਲੋਕ ਹੀ ਸਾਡੇ ਅਗਲ ਬਗਲ ਵਾਲੇ ਸਾਰੇ ਆਪਣੇ ਦੋਸਤ ਯਾਰ, ਸਾਡੇ ਆਪਣੇ ਰਿਲੇਸ਼ਨ ਵਰਗੂ।
ਜੀ। ਤੁਸੀਂ
ਹਾਂਜੀ
ਸ਼ੁਰੂ ਤੋਂ ਹੀ sikhi ਸਰੂਪ ਚੋਂ ਜਾਂ ਕਿਸ ਤਰ੍ਹਾਂ?
ਹਾਂਜੀ। ਅਸੀਂ ਥੋੜ੍ਹਾ ਸਾਡਾ ਜਿਹੜਾ ਪਿਛੋਕੜ ਰਿਹਾ ਵਾ ਵੀਰ ਜੀ, ਉਹ ਥੋੜ੍ਹਾ ਗਰੀਬੀ 'ਚ ਰਿਹਾ ਵਾ।
ਹੂੰ
ਹੁਣ ਅਸੀਂ ਆਪਣੀ ਮਿਹਨਤ, ਆਪਣੀ ਤਾਕਤ ਦੇ ਨਾਲ ਥੋੜ੍ਹਾ ਜਿਹਾ ਅੱਗੇ ਵਧੇ ਹਾਂ ਵੀਰ ਜੀ।
ਹੂੰ
ਇਹ ਵਧਣ ਤੋਂ ਬਾਅਦ ਸਾਨੂੰ ਇੱਦਾਂ ਲੱਗਿਆ ਕਿ ਨਹੀਂ, ਗੁਰੂ ਪ੍ਰਤੀ ਸਾਡੀ ਕੁਛ ਜ਼ਿੰਮੇਵਾਰੀ ਹੈਗੀ।
ਹੂੰ
ਇਹ ਕਦੋਂ ਸਾਨੂੰ ਪਤਾ ਲੱਗਿਆ ਵੀਰ ਜੀ? ਜਦੋਂ ਅਸੀਂ ਕੁਛ ਕੁਛ ਵੀਰਾਂ ਨਾਲ ਜੁੜੇ, ਗੁਰੂ ਦੀ ਗੱਲ ਦੀ ਸਾਂਝ ਪਾਈ, ਤੇ ਸਾਨੂੰ ਪਤਾ ਲੱਗਿਆ ਕਿ ਸਾਨੂੰ ਕੁਛ ਕਰਨਾ ਚਾਹੀਦਾ।
ਹੂੰ ਹੂੰ ਹੂੰ।
ਤੇ ਇਸ ਕਰਕੇ ਹੁਣ ਅਸੀਂ ਕੀ ਕਰਦੇ ਹਾਂ ਵੀਰ ਜੀ, ਗੁਰਮਤਿ ਪ੍ਰਚਾਰ ਸੈਂਟਰ ਦੇ ਬੈਨਰ ਥੱਲੇ ਅਸੀਂ ਸਾਰੇ ਵੀਰ ਮਿਲ ਕੇ ਛੋਟੇ ਛੋਟੇ ਉਪਰਾਲੇ ਕਰਦੇ ਹਾਂ ਵੀਰ ਜੀ।
ਬਹੁਤ ਬਹੁਤ ਵਧੀਆ। ਮੈਨੂੰ ਜਿੱਥੇ ਤੱਕ ਥੋੜ੍ਹੀ ਜਾਣਕਾਰੀ ਮਿਲੀ, ਕੁਝ ਸਮਾਂ ਤੁਸੀਂ ਵੀ ਜਿਹੜਾ ਆਪਣੇ ਵਿਰਸੇ ਤੋਂ ਦੂਰ ਹੋ ਗਏ ਸੀ, ਕੁਝ ਸਮਾਂ ਕੁਝ ਇਸ ਤਰ੍ਹਾਂ ਦਾ ਬਣਿਆ, ਵਾਪਸੀ ਆਉਣ ਦਾ ਕਿਵੇਂ ਸਬੱਬ ਬਣਿਆ?
ਇਹ ਵੀਰ ਜੀ, ਅਸੀਂ ਕੀ ਕਰਦੇ ਸੀ ਪਹਿਲਾਂ, ਗੁਰੂ ਗ੍ਰੰਥ ਨੂੰ ਅਸੀਂ ਮੂਰਤੀ ਸਮਝਦੇ ਸੀ ਵੀਰ ਜੀ।
ਜੀ।
ਅਸੀਂ ਗੁਰਦੁਆਰੇ ਤੇ ਜਾਂਦੇ ਸੀ ਵੀਰ ਜੀ, ਲੇਕਿਨ ਅਸੀਂ ਮੂਰਤੀ ਸਮਝ ਕੇ ਉਹਦੀ ਪੂਜਾ ਕਰਦੇ ਸੀ ਵੀਰ ਜੀ।
ਹੂੰ ਹੂੰ
ਇਸ ਕਰਕੇ ਸਾਡੇ ਜ਼ਿਹਨ 'ਚ ਇਹ ਸੀ ਕਿ ਮੂਰਤੀ ਤੇ ਗੁਰੂ ਗ੍ਰੰਥ ਇੱਕ ਆ ਸਾਡੇ ਜ਼ਿਹਨ 'ਚ ਸੀ।
ਹੂੰ ਹੂੰ
ਤੇ ਅਸੀਂ ਉਹਦੇ ਨਾਲ ਕੀ ਕਰਦੇ ਹੁੰਦੇ ਸੀ ਵੀਰ ਜੀ, ਮੂਰਤੀ ਪੂਜਾ ਵੀ ਕਰਦੇ ਸੀ।
ਹੂੰ
ਬਚਪਨ ਤੋਂ ਅਸੀਂ ਲੈ ਕੇ ਵੱਡੇ ਹੁੰਦੇ ਤੱਕ ਅਸੀਂ ਮੂਰਤੀ ਪੂਜਾ ਕੀਤੀ ਆ।
ਹੂੰ ਹੂੰ
ਹੁਣ ਸਾਨੂੰ ਸੋਝੀ ਆਈ ਹੈ ਕਿ ਨਹੀਂ, ਇਹ 'ਚ ਜ਼ਮੀਨ ਆਸਮਾਨ ਦਾ ਫਰਕ ਹੈ ਵੀਰ ਜੀ।
ਹੂੰ ਹੂੰ
ਇੱਕ ਮੂਰਤੀ ਸਾਨੂੰ ਕੁਛ ਨਹੀਂ ਦੇ ਸਕਦੀ, ਲੇਕਿਨ ਸਾਨੂੰ ਗੁਰੂ ਗ੍ਰੰਥ ਸਾਨੂੰ ਜੀਵਨ ਜਾਚ ਦੀ ਗੱਲ ਸਮਝਾਉਂਦੇ ਆ ਵੀਰ ਜੀ।
ਹੂੰ ਜੀ ਜੀ।
ਇਸ ਕਰਕੇ ਅਸੀਂ ਉਹ ਚੀਜ਼ ਤੋਂ ਮੁੜ ਕੇ ਹੁਣ ਆ ਗਏ ਆ, ਗੁਰੂ ਗ੍ਰੰਥ ਦੇ ਲਾੜੇ ਲੱਗੇ ਆ ਵੀਰ ਜੀ।
ਹੂੰ ਹੂੰ ਹੂੰ।
ਇਹ ਸਾਡੀ ਪਿਛੋਕੜ ਰਿਹਾ ਹੈ ਵੀਰ ਜੀ।
ਤੁਸੀਂ ਕੋਈ ਸੁਨੇਹਾ ਪੰਜਾਬ ਦੇ ਨੌਜਵਾਨਾਂ ਵਾਸਤੇ ਇੱਕ ਮਿੰਟ ਚ?
ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਕਹਾਂਗੇ ਵੀਰ ਜੀ ਕਿ ਤੁਸੀਂ ਪੰਜਾਬ 'ਚ ਰਹਿੰਦੇ ਆ, ਦੋ ਤਿੰਨ ਚੀਜ਼ਾਂ ਉੱਥੇ ਮਾਈਨਸ ਪੁਆਇੰਟ ਆ, ਉੱਥੇ ਬੈਠੇ ਸੁਣਦੇ ਆ ਵੀਰ ਜੀ, ਉਹ ਚੀਜ਼ ਤੁਸੀਂ ਉੱਥੇ ਮਾਈਨਸ ਪੁਆਇੰਟ ਆ ਉਹ ਦੂਰ ਕਰੋ। ਇੱਕ ਤਾਂ ਅਸੀਂ ਸੁਣਦੇ ਆ ਕਿ ਨਸ਼ਾ ਉੱਥੇ ਬਹੁਤ ਜ਼ਿਆਦਾ ਵਾ, ਇਹ ਤੁਸੀਂ ਕਿਰਪਾ ਕਰਕੇ ਨਸ਼ਾ ਉੱਥੇ ਘੱਟ ਕਰਨ ਦੀ ਨੌਜਵਾਨ ਵੀਰ ਸਾਡੇ ਜਿਹੜੇ ਇੱਥੇ ਪੰਜਾਬ 'ਚ ਵਸੇ ਆ ਉਹ ਦੂਰ ਕਰਨ। ਦੂਜਾ ਉੱਥੇ ਪਤਿਤ ਪੁਣੇ ਇਹ ਜ਼ਿਆਦਾ ਹੁੰਦਾ ਹੈ, ਇਹ ਕਮ ਸੇ ਕਮ ਉੱਥੋਂ ਦੂਰ ਕਰਨ, ਕਿਉਂਕਿ ਗੁਰੂ ਦੀ ਨਗਰੀ ਅਸੀਂ ਪੰਜਾਬ ਤੋਂ ਬਾਹਰ ਰਹਿੰਦੇ ਹਾਂ ਵੀਰ ਜੀ, ਲੇਕਿਨ ਸਾਡੀ ਸੋਚ ਪੰਜਾਬ ਵਾਸਤੇ ਉਹ ਆ ਕਿ ਪੰਜਾਬ ਖਾਲੀ ਸਿੱਖ ਨਜ਼ਰ ਆਉਂਦੇ ਆ, ਲੇਕਿਨ ਜਦੋਂ ਅਸੀਂ ਉੱਥੇ ਜਾਂਦੇ ਹਾਂ sikhi ਸਰੂਪ ਨਹੀਂ ਰਹਿੰਦਾ ਵੀਰ ਜੀ। ਇਸ ਕਰਕੇ ਸਾਡਾ ਮਨ ਦੁਖਦਾ ਵਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਉੱਥੇ ਨੌਜਵਾਨ ਇੱਕ ਹੋਣ, ਇੱਕ ਸੋਚ ਹੋਵੇ, ਕਮ ਸੇ ਕਮ ਗੁਰੂ ਦੇ ਲੜ ਲੱਗੀਏ, ਕਿਉਂਕਿ ਉਹ ਗੁਰੂ ਦੀ ਨਗਰੀ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਸਨ ਸਾਡੇ ਨਾਲ ਇੱਥੇ ਦੇ ਨੌਜਵਾਨ ਵੀਰ, ਇਹਨਾਂ ਦੇ ਤੁਸੀਂ ਵਿਚਾਰ ਸੁਣੇ, ਮੰਨਣਾ ਨਾ ਮੰਨਣਾ ਤੁਹਾਡੇ ਹੱਥ। ਸਰਦਾਰ ਜਗਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.
ਵਾਹਿਗੁਰੂ ਜੀ ਕੀ fateh.
ਧੰਨਵਾਦ ਤੁਹਾਡਾ ਬਹੁਤ ਬਹੁਤ। ਜੋ ਸੇਵਾਵਾਂ ਇੱਥੇ ਚੱਲ ਰਹੀਆਂ, ਤੁਸੀਂ ਸਾਰੇ ਵੀਰ ਇੱਥੇ ਰਲ ਮਿਲ ਕੇ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇੱਥੇ ਦੀ ਸੰਗਤ ਨੂੰ, ਖਾਸ ਕਰਕੇ ਪੰਜਾਬ ਦੀ ਸੰਗਤ ਨੂੰ?
ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ jamshedpur ਤੇ ਜਿੰਨੇ ਵੀ ਸਾਡੇ ਸਿੱਖ ਵੀਰ ਹੈਗੇ ਆ, ਸਾਰੇ ਹੀ ਕਰੀਬ ਕਰੀਬ ਪਤਿਤ ਪੁਣੇ ਦਾ ਸ਼ਿਕਾਰ ਵੀ ਹੋ ਰਹੇ ਸੀ, ਬਟ ਸਾਡੇ ਨਾਲ ਜਿਹੜੀ ਸੰਗਤ ਮਿਲੀ, ਸਾਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਾਥ ਮਿਲਿਆ, ਅਸੀਂ ਉਹਦੇ ਕਰਕੇ ਇੱਥੇ ਜਿੰਨੇ ਵੀ ਵੀਰ ਹੈਗੇ ਆ, ਸਾਰੇ ਮਤਲਬ sikhi ਤੇ sikhi ਪਾਸੇ ਮੁੜੇ ਅਤੇ ਪ੍ਰਚਾਰ ਦੇ ਰਾਹੀਂ, ਵੀਰਾਂ ਦੇ ਰਾਹੀਂ, ਸੰਗਤ ਦੇ ਰਾਹੀਂ ਸਾਡੇ ਵਿੱਚ ਬਹੁਤ ਕੁਝ ਚੇਂਜਸ ਆਏ। ਅਤੇ ਸਾਡੇ ਜਿਹੜੇ ਇੱਥੇ ਉਪਰਾਲੇ ਹੁੰਦੇ ਆ, ਛੋਟੇ ਛੋਟੇ ਉਪਰਾਲੇ ਹੋਏ, ਜਿਹਦੇ ਕਰਕੇ ਅਸੀਂ ਸਾਰੀ ਜਗ੍ਹਾ ਜਾ ਕੇ ਸਾਰੇ ਗੁਰਦੁਆਰਿਆਂ 'ਤੇ ਅਸੀਂ ਪਿਕਚਰ ਵਗੈਰਾ ਵਿਖਾਏ sikhi ਤੋਂ ਆਧਾਰਿਤ ਅਤੇ ਬੱਚਿਆਂ ਦੇ ਵਿੱਚ ਇਨਾਮ ਵੀ ਅਸੀਂ ਵੰਡੇ, ਜਿਹਦੇ ਕਰਕੇ ਉਹਨਾਂ ਦੇ ਵਿੱਚ ਵੀ ਬਹੁਤ ਹਿੰਮਤ ਆਈ। ਅਤੇ ਨਾਲੇ ਜਿੰਨੇ ਵੀ ਸਾਡੇ ਸਿੱਖ ਵੀਰ ਆ, ਇਹਨਾਂ ਨੇ ਬਹੁਤ ਹੀ ਮੁਸ਼ਕਿਲ ਬੇਮੁਸ਼ਕਿਲ ਸਮੇਂ ਕੱਢ ਕੇ ਪ੍ਰਚਾਰ ਦੇ ਕਾਰਜ ਵਿੱਚ ਸਾਥ ਦਿੱਤਾ।
ਕਾਰਜ ਵਿੱਚ ਸਾਥ
ਅਤੇ ਮੈਂ ਇੱਥੇ ਦੇ ਜਿੰਨੇ ਵੀ ਹੈਗੇ ਆਪਣੇ ਸਿੱਖ ਵੀਰ, ਉਹਨਾਂ ਦਾ ਦਿਲੋਂ ਸ਼ੁਕਰਗੁਜ਼ਾਰ ਕਰਨਾ ਚਾਹੁੰਦਾ ਕਿ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਅਸੀਂ ਸੇਵਾ ਕਰੀਏ।
ਰਲ ਮਿਲ ਕੇ
ਅਤੇ ਪੰਜਾਬ ਦੇ ਜਿੰਨੇ ਵੀ ਵੀਰ ਹੈਗੇ ਆ, ਮੈਂ ਉਹਨਾਂ ਵਾਸਤੇ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਪੰਜਾਬ 'ਤੇ ਜਿੰਨੇ ਵੀ ਜਥੇਬੰਦੀਆਂ ਆਪਣੇ ਵੱਲੋਂ ਜੇ ਸੇਵਾ ਕਰ ਰਹੀਆਂ ਨੇ, ਜਿੰਨੇ ਵੀ ਵੀਰ ਹੈਗੇ ਜੋ ਪਤਿਤ ਪੁਣੇ ਦਾ ਸ਼ਿਕਾਰ ਵੀ ਹੋ ਰਹੇ ਆ ਅਤੇ ਨਸ਼ੇ ਦੇ ਵਿੱਚ ਜੋ ਗੁਲਫਾਮ ਹੋ ਰਹੇ ਆ, ਜਿੱਦਾਂ ਕਿ ਮੇਰੇ ਵੀਰ ਹਰਜਿੰਦਰ ਸਿੰਘ ਜੀ ਨੇ ਵੀ ਕਹੀ ਹੈ ਗੱਲ ਕਿ ਸਾਨੂੰ ਇਕਜੁੱਟਤਾ ਹੋਣ ਦੀ ਲੋੜ ਆ। ਪੰਜਾਬ 'ਤੇ ਸਾਨੂੰ ਜੋ ਕਿ ਇਕਜੁੱਟਤਾ ਚਾਹੀਦੀ ਹੈ। ਸਾਰੇ ਜਿਹੜੇ ਵੀਰ ਆ, ਡੇਰੇ ਡੂਰੇ ਛੱਡ ਕੇ ਸਿਰਫ ਇੱਕ ਅਕਾਲ ਪੁਰਖ ਵੱਲ ਜੁੜੇ, ਸਾਰੇ ਮਤਲਬ ਇਕਜੁੱਟ ਹੋ ਕੇ ਰਹੇ। ਬਸ ਮੈਂ ਇੰਨੇ ਹੀ ਕਹਿ ਕੇ ਤੁਹਾਡੇ ਕੋਲ ਇਜਾਜ਼ਤ ਚਾਹੁੰਦਾ।
ਬਹੁਤ ਬਹੁਤ
ਵਾਹਿਗੁਰੂ ਜੀ ਕਾ ਖਾਲਸਾ।
ਘੱਟ ਲਫ਼ਜ਼ਾਂ 'ਚ ਤੁਸੀਂ ਬਹੁਤ ਵਜ਼ਨਦਾਰ ਗੱਲ ਕਹੀ, ਬੜੀ ਮਜ਼ਬੂਤ ਗੱਲ ਕਹੀ ਔਰ ਇਸ ਬਾਰੇ ਹਵਾਲਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ ਹੈ। ਗੁਰਬਾਣੀ ਸਾਨੂੰ ਸਮਝਾਉਣਾ ਕਰਦੀ ਹੈ। ਗੁਰੂ ਸਾਹਿਬ ਕਹਿੰਦੇ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅੱਜ ਸਾਡੇ 'ਚ ਬਹੁਤ ਸਾਰੀਆਂ ਦੁਬਿਧਾ ਕ੍ਰੀਏਟ ਹੋ ਚੁੱਕੀਆਂ ਨੇ, ਮਹਿਸੂਸ ਅਸੀਂ ਵੀ ਕਰ ਰਹੇ ਹਾਂ, ਤੁਸੀਂ ਵੀ ਕਰ ਰਹੇ ਹੋ, ਪਰ ਉਹ ਦੁਬਿਧਾ ਦੂਰ ਤਾਂ ਹੋਏਗੀ ਜੇ ਅਸੀਂ ਇਕਜੁੱਟ ਹੋਵਾਂਗੇ। ਔਰ ਇਕਜੁੱਟ ਹੋਣ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਆਪਾ ਆਪ ਵਾਰਨਾ ਪੈਣਾ ਹੈ, ਆਪਣੇ ਨਿੱਜਵਾਦ ਤੋਂ ਬਾਹਰ ਨਿਕਲਣਾ ਪੈਣਾ ਹੈ, ਪਰਿਵਾਰਵਾਦ ਤੋਂ ਬਾਅਦ, ਔਰ ਜਿਹੜੀਆਂ ਸਾਡੀਆਂ ਖਾਮੀਆਂ, ਕਹਿਣ ਦਾ ਮਤਲਬ ਜਿਵੇਂ ਹੋਰ ਵਿਕਾਰ ਜਿਸ ਤਰ੍ਹਾਂ ਦੇ ਜਿਹੜੇ ਅਸੀਂ ਆਪਣੇ ਲਈ ਕਰ ਰਹੇ ਹਾਂ, ਤੇ ਉਹਨਾਂ ਤੋਂ ਬਾਹਰ ਨਿਕਲ ਕੇ ਹੀ ਅਸੀਂ ਜਿਹੜਾ ਗੁਰਮਤਿ ਦਾ ਸੰਦੇਸ਼ ਉਹ ਘਰ ਘਰ ਪਹੁੰਚਾ ਸਕਦੇ ਹਾਂ।
ਮੇਰਾ ਨਾਮ ਗੁਲਸ਼ਨ ਸਿੰਘ, jamshedpur ਝਾਰਖੰਡ ਦੇ ਰਹਿਣ ਵਾਲੇ ਹਾਂ।
ਗੁਲ ਜੀ।
ਪਹਿਲਾਂ ਮੈਂ ਮੁੰਨਾ ਸੀ, ਮੈਨੂੰ sikhi ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਅਤੇ ਅਸੀਂ ਗਲਤ ਰਸਤੇ ਪਾਸੇ ਚੱਲ ਰਹੇ ਸੀ।
ਜੀ।
ਗਲਤ ਮਾਨੇ ਕੀ ਨਸ਼ੇ ਉਸ਼ੇ ਕਰਦੇ ਸੀ। ਮੈਨੂੰ ਹਾਲੇ ਵੀ ਆਪਣੇ ਆਪ 'ਤੇ ਬਹੁਤ ਅਫਸੋਸ ਹੁੰਦਾ ਇਸ ਗੱਲ ਨੂੰ ਲੈ ਕੇ ਕਿ ਸ਼ਾਇਦ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਸੀ ਜਿਹੜਾ ਮੈਂ ਪਹਿਲਾਂ ਨਹੀਂ ਸਮਝ ਸਕਿਆ। ਬਹੁਤ ਪਿੱਛੇ ਸੀ ਮੈਂ, 25 ਸਾਲ ਬੈਕ ਰਹਿ ਗਿਆ ਮੈਂ। 5 ਸਾਲ ਹੋਇਆ ਜਿਹੜਾ ਮੈਂ ਹੁਣ ਅਗਾੜੀ ਆ ਰਿਹਾ। ਸਭ ਤੋਂ ਵੱਡਾ ਆਹ ਗੱਲ ਮੇਰੇ ਤੋਂ ਹੁੰਦੀ ਨਹੀਂ ਹੈ ਭਾਈ, ਮੇਰੇ ਮਨ 'ਚ ਬਹੁਤ ਮੈਨੂੰ ਅਫਸੋਸ ਹੋਣ ਲੱਗਾ ਇਹ ਗੱਲਾਂ ਕਰਨ ਨੂੰ। ਇਸ ਲਈ ਵੀਰ ਜੀ ਮੈਨੂੰ ਬਹੁਤ ਖੁਸ਼ੀ ਹੁੰਦੀ ਔਰ ਸਭ ਤੋਂ ਵੱਡੀ ਹੁਣ ਖੁਸ਼ੀ ਹੈ ਕਿ ਤੁਸੀਂ ਇੰਨੀ ਦੂਰੋਂ ਆ ਕੇ ਸਾਡਾ ਪਿਛੋਕੜ ਦੇ ਬਾਰੇ ਪੁੱਛ ਰਹੇ ਹੋ ਸਾਡੇ ਕੋਲੋਂ। ਠੀਕ ਹੈ, ਠੀਕ ਹੈ ਵੀਰ ਜੀ, ਇੰਨਾ ਕਹਿ ਕੇ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਇੱਥੇ ਦੇ ਹੀ ਨੌਜਵਾਨ ਵੀਰ ਜਿਨ੍ਹਾਂ ਨੇ ਆਪਣੇ ਦਿਲ ਦੀ ਸਾਂਝ ਪਾਈ ਔਰ ਆਪਣੇ ਪਿਛੋਕੜ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ। ਲਫ਼ਜ਼ ਸ਼ਾਇਦ ਸਾਡੇ ਕੋਲ ਵੀ ਨਹੀਂ ਹੈ, ਤੇ ਆਓ ਗੁਰੂ ਸਾਹਿਬ ਜੀ ਕੋਲੋਂ ਹੀ ਪੁੱਛਦੇ ਹਾਂ ਕਿ ਉਹ ਕੀ ਕਹਿੰਦੇ ਨੇ, ਤੇ ਗੁਰੂ ਸਾਹਿਬ ਸਾਨੂੰ ਗੁਰਬਾਣੀ ਸਮਝਾਉਂਦੇ ਹੈ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਜਿਹੜੇ ਅਸੀਂ ਬਹੁਤ ਸਾਰੇ ਦੁਨਿਆਵੀ ਕਾਰ ਧੰਦਿਆਂ ਦੇ ਨਾਲ ਨਾਲ ਅਲੱਗ-ਅਲੱਗ ਤਰੀਕੇ ਦੇ ਵਿਕਾਰਾਂ 'ਚ ਫਸ ਜਾਂਦੇ ਹਾਂ, ਉਹ ਸਾਡੇ ਅਗਿਆਨਤਾ ਦੀ ਨਿਸ਼ਾਨੀ ਹੁੰਦੀ ਹੈ। ਤੇ ਅਗਿਆਨਤਾ ਤਾਂ ਹੀ ਖਤਮ ਹੋਏਗੀ ਜੇ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋਏਗਾ, ਤੇ ਗਿਆਨ ਦੇ ਪ੍ਰਕਾਸ਼ ਵਾਸਤੇ ਸਾਨੂੰ ਗੁਰੂ ਕੋਲੋਂ ਗਿਆਨ ਲੈਣਾ ਹੀ ਪੈਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਤੇ ਗੁਰੂ ਕੌਣ, ਉਸ ਬਾਰੇ ਤਾਂ ਤੁਹਾਨੂੰ ਹੁਣ ਕੀ ਦਸੀਏ। ਸਾਡੇ ਕੋਲ ਉਹ ਮਹਾਨ ਖਜ਼ਾਨਾ ਹੈ ਜਿੱਥੋਂ ਸਾਰੀ ਦੁਨੀਆ ਗਿਆਨ ਲੈ ਰਹੀ ਹੈ, ਪਰ ਅਸੀਂ ਉਸ ਗਿਆਨ ਤੋਂ ਵਾਂਝੇ ਹਾਂ। ਇਹ ਬਹੁਤ ਵੱਡੀ ਬਦਕਿਸਮਤੀ ਹੈ ਸਾਡੀ। ਜਿਹੜੇ ਅੱਜ ਵੀ ਨਹੀਂ ਸਮਝੇ, ਉਹ ਕੁਝ ਸਮੇਂ ਬਾਅਦ ਹੋਰ ਜਾ ਕੇ ਇਹਨਾਂ ਵੀਰਾਂ ਵਾਂਗੂ ਹੀ ਕਹਿਣਗੇ ਕਿ ਅਸੀਂ ਆਪਣੇ 25 ਸਾਲ ਹੋਰ ਬਰਬਾਦ ਕਰ ਲਏ। ਤੇ ਉਹ 25 ਸਾਲ ਬਰਬਾਦ ਨਾ ਕਰੋ, ਇੱਕ ਘੜੀ ਵੀ ਨਾ ਲਾਓ ਔਰ ਆਪਣੇ ਜਿਹੜੀ ਸੋਚ ਨੂੰ ਬਦਲੋ, ਸਮਝਾਓ ਕਿ ਤੁਹਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਤੇ ਉਸ ਖਜ਼ਾਨੇ ਨੂੰ ਵਿਅਰਥ ਨਾ ਕਰੋ। ਵੀਰ ਹਰਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਟਰਨੈਟ ਦੇ ਮਾਧਿਅਮ ਰਾਹੀਂ ਆਪ ਜੀ ਦੀਆਂ ਕਥਾ ਵਿਚਾਰਾਂ ਦੀਆਂ ਜਿਹੜੀਆਂ ਕੁਝ ਤਸਵੀਰਾਂ ਵੀ ਦੇਖੀ ਦੀਆਂ ਨੇ,
ਹਾਂਜੀ।
ਔਰ ਉਸ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਅੱਜ ਦੇ ਜਿਹੜੇ ਕੌਮ ਦੇ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਨੇ?
ਕੌਮ ਦੇ ਹਾਲਾਤ ਦੀ ਗੱਲ ਕਰੋਗੇ ਤੇ jamshedpur ਦੇ ਵਿੱਚ ਕਰੀਬਨ ਅਸੀਂ ਸਾਡੇ ਫਾਦਰ ਹੋਰੀ 40-50 ਸਾਲ ਤੋਂ ਰਹਿ ਰਹੇ ਨੇ।
ਜੀ।
ਮੈਂ ਆਪਣੀ ਗੱਲ ਕਰਾਂ ਕਿ ਮੈਂ ਜਦੋਂ ਗੁਰਮਤਿ ਦਾ ਨੌਲੇਜ ਨਹੀਂ ਸੀ ਮੈਨੂੰ। ਕਈ ਚੀਜ਼ਾਂ ਐਸੀਆਂ ਹੁੰਦੀਆਂ ਸਨ ਜਿਹੜੀਆਂ ਪਤਾ ਵੀ ਨਹੀਂ ਲੱਗਦੀਆਂ ਸਨ ਕਿ ਅਸੀਂ ਕਰ ਕੀ ਰਹੇ ਹਾਂ।
ਜੀ।
ਜਦੋਂ ਮੈਨੂੰ ਨੌਲੇਜ ਨਹੀਂ ਸੀ, ਮੈਂ ਨੰਗੀ ਪੈਰੀ ਗੁਰਦੁਆਰੇ ਵੀ ਜਾਂਦਾ ਰਿਹਾ।
ਹੂੰ
ਨੰਗੀ ਪੈਰੀ ਗੁਰਦੁਆਰੇ ਜਾਂਦਾ ਸੀ, ਇੱਥੋਂ ਦੀ ਕਰੀਬਨ 4 ਕਿਲੋਮੀਟਰ ਦੂਰ ਡੇਲੀ ਆਉਣਾ ਜਾਣਾ, ਭਾਵੇਂ ਹਨੇਰੀ ਹੋਵੇ, ਝੱਖੜ ਹੋਵੇ, ਧੁੱਪ ਹੋਵੇ, ਮੈਂ ਉੱਥੇ ਜਾਂਦਾ ਸੀ। ਅਤੇ ਕਈ ਲੋਕਾਂ ਨੇ ਐਸਾ ਮਹਿਸੂਸ ਮੈਨੂੰ ਕਰਾਇਆ ਕਿ ਤੁਸੀਂ ਰੱਬ ਹੋ, ਤੁਸੀਂ ਪੈਦਲ ਜਾਂਦੇ ਹੋ।
ਹੂੰ
ਅਤੇ ਮੈਨੂੰ ਇੱਕ ਮਹਿਸੂਸ ਹੋਇਆ ਕਿ ਅਗਰ ਇਸ ਤਰ੍ਹਾਂ ਮੈਂ ਲਗਾਤਾਰ ਕਰਦੇ ਰਹਾਂਗਾ ਜਾਂ ਕੁਛ ਇਸ ਤਰ੍ਹਾਂ ਦਾ ਕਰਾਂਗਾ ਤਾਂ ਲੋਕਾਂ ਨੇ ਮੈਨੂੰ ਹੀ ਬਾਬਾ ਬਣਾ ਕੇ ਮੇਰਾ ਹੀ ਨਮਸਕਾਰ ਕਰਨਾ ਸ਼ੁਰੂ ਕਰ ਦੇਣਾ।
ਹੂੰ ਹੂੰ ਹੂੰ
ਅਤੇ ਫਿਰ ਮੈਂ ਕੋਸ਼ਿਸ਼ ਕੀਤੀ ਕਿ ਮੈਂ ਗੁਰੂ ਕੋਲ ਨੇੜੇ ਹੋ ਕੇ ਪੁੱਛਾਂ ਕਿ ਗੁਰੂ ਸਾਹਿਬ, ਮੈਂ ਇਹ ਜੋ ਕਰ ਰਿਹਾ ਵਾਂ ਇਹ ਸਹੀ ਹੈ ਜਾਂ ਗਲਤ ਹੈ।
ਹੂੰ ਹੂੰ ਹੂੰ
ਫਿਰ ਗੁਰੂ ਸਾਹਿਬ ਨੇ ਸਮਝਾਇਆ ਕਿ ਜੋ ਕੰਮ ਅਸੀਂ ਕਰ ਰਹੇ ਹਾਂ ਇਹ ਗੁਰਮਤਿ ਨਹੀਂ ਹੈ।
ਹੂੰ
ਗੁਰਮਤਿ ਇਹ ਨਹੀਂ, ਗੁਰਮਤਿ ਸਾਨੂੰ ਚੀਜ਼ ਸਿਖਾਉਂਦੀ ਹੈ ਪਹਿਲੇ ਪੜ੍ਹੋ ਅਤੇ ਵਿਚਾਰੋ।
ਵਿਚਾਰ।
ਵਿਚਾਰ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ।
ਅੱਜ ਅਸੀਂ ਵੇਖਦੇ ਹਾਂ ਕਿ ਸੇਵਾ ਦੇ ਨਾਮ 'ਤੇ ਅਲੱਗ-ਅਲੱਗ ਦੁਕਾਨਾਂ ਚੱਲ ਰਹੀਆਂ ਨੇ, ਜਾਂ ਸੇਵਾ ਦਾ ਵੀ ਇੱਕ ਅਲੱਗ ਰੂਪ ਹੀ ਪੇਸ਼ ਕਰ ਦਿੱਤਾ ਜਾਂਦਾ, ਜਿਸ ਤਰ੍ਹਾਂ ਕਿ ਹੋਰ ਬੜੀਆਂ ਸੇਵਾਵਾਂ ਨੇ, ਜਿਵੇਂ ਝਾੜੂ ਦੀ ਸੇਵਾ ਹੈ, ਜੋੜਿਆਂ ਦੀ ਹੈ, ਲੰਗਰ ਦੀ ਹੈ, ਜਾਂ ਬੜੀਆਂ ਸੇਵਾਵਾਂ ਨੇ, ਮੁਬਾਰਕ ਹੈ।
ਹੂੰ ਹਾਂਜੀ ਹਾਂਜੀ ਹੂੰ ਹੂੰ
ਪਰ ਜਦੋਂ ਗੁਰੂ ਸਾਹਿਬ ਕੋਲੋਂ ਕਹਿੰਦੇ ਹਾਂ, ਪੁੱਛਦੇ ਹਾਂ ਕਿ ਗੁਰੂ ਸਾਹਿਬ ਸੇਵਾ ਬਾਰੇ ਦੱਸੋ, ਤੇ ਉਹ ਕਹਿੰਦੇ ਨੇ ਗੁਰ ਕੀ ਸੇਵਾ, ਸ਼ਬਦ ਵਿਚਾਰ।
ਹੂੰ
ਪਰ ਵੇਖਣ 'ਚ ਆਉਂਦਾ ਕਿ ਸਾਡੀ ਜਿਹੜੀ ਬਹੁਤੀ ਸੰਗਤ ਹੈ ਉਸਨੂੰ ਪਤਾ ਹੀ ਨਹੀਂ ਕਿ ਇਹ ਵੀ ਸੇਵਾ ਹੈ ਕਿ ਨਹੀਂ ਹੈ।
ਹੂੰ
ਵਿਚਾਰਨ ਵਾਲੀ ਗੱਲ ਤੋਂ ਅਸੀਂ ਬੜੀ ਦੂਰ ਹਾਂ, ਜਿਸ ਦਾ ਫਲਸਰੂਪ ਸ਼ਾਇਦ ਮੇਰੇ ਨਾਲ ਦੇ ਵੀਰ ਮਹਿਸੂਸ ਕਰ ਰਹੇ ਹੋਣ।
ਹੂੰ
ਪੰਜਾਬ ਸਮੇਤ ਜਿੱਥੇ ਵੀ ਵਰਲਡ ਦੇ ਵਿੱਚ, ਸੰਸਾਰ ਭਰ ਵਿੱਚ ਸਿੱਖ ਵਸਦੇ ਨੇ, ਬਹੁਤਾਂਤ ਗਿਣਤੀ 'ਚ ਕਰਮਕਾਂਡ ਸਾਡੇ ਗੁਰੂ ਘਰਾਂ 'ਚ ਸ਼ਾਮਲ ਹੋ ਚੁੱਕੇ ਆ। ਇਹ ਤੁਸੀਂ ਮਹਿਸੂਸ ਕਰ ਰਹੇ ਹੋਵੋਗੇ।
ਜੀ ਬਿਲਕੁਲ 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 ਬਿਲਕੁਲ
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕੱਲ੍ਹ ਗੁਰਪੁਰਬ ਮਨਾਇਆ ਜੇ ਸਾਰਿਆਂ ਨੇ, ਉਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ, ਮੁਬਾਰਕ ਹੈ, ਬਹੁਤ ਅੱਛੀ ਗੱਲ ਹੈ। ਪਰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਵਿਚਾਰ ਕਿਸੇ ਤੱਕ ਪਹੁੰਚਾਈ ਨਹੀਂ ਗਈ, ਬਲਕਿ ਕੁਝ ਐਸੀ ਚੀਜ਼ਾਂ ਪਹੁੰਚਾਈ ਗਈ ਜਿਹਦੇ ਨਾਲ ਇਤਿਹਾਸ ਦਾ ਕੋਈ ਲੈਣਾ ਦੇਣਾ ਹੀ ਨਹੀਂ।
ਹੂੰ
jamshedpur ਦੇ ਵਿੱਚ ਵੀ ਕੁਝ ਐਸੀ ਚੀਜ਼ਾਂ ਸਾਨੂੰ ਪਤਾ ਲੱਗੀਆਂ ਕਿ ਬਈ ਗੰਢੇ ਦਿੱਤੇ ਜਾ ਰਹੇ ਨੇ, ਤੁਹਾਨੂੰ ਪੁੱਤਰ ਦੀ ਦਾਤ ਮਿਲੇਗੀ, ਤੁਸੀਂ ਮਿੱਸੇ ਪ੍ਰਸ਼ਾਦੇ ਦੇ ਖਾਓ, ਤੁਹਾਨੂੰ ਇਹ ਮਿਲੇਗਾ, ਉਹ ਮਿਲੇਗਾ।
ਹੂੰ
ਇਸ ਤਰ੍ਹਾਂ ਦੇ ਕਰਮਕਾਂਡ ਜਿਹੜਾ ਚੱਲ ਰਿਹਾ ਸਮਾਜ ਦੇ, ਇਹ ਬਹੁਤ ਦੁਖਦਾਈ ਗੱਲ ਹੈਗੀ ਹੈ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਸੀ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਜਦੋਂ ਵੀ ਉਹਨਾਂ ਦਾ ਪ੍ਰਕਾਸ਼ ਪੁਰਬ ਹੁੰਦਾ ਹੋਏਗਾ ਅਸੀਂ ਉਹਨਾਂ ਨੂੰ ਹਿਸਟਰੀ ਸੁਣਾਈ ਜਾਂ ਉਹਨਾਂ ਦੇ ਬਾਰੇ ਦੱਸਿਆ।
ਹੂੰ ਹੂੰ।
ਮੈਨੂੰ ਤਾਂ ਇੱਥੇ ਤੱਕ ਇਹ ਲੱਗਦਾ ਹੈ ਕਿ ਜੇ ਕਿਸੇ ਨੂੰ ਪੁੱਛਿਆ ਜਾਏ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਨੰਦ ਕਾਰਜ ਕਦੋਂ ਹੋਇਆ ਜਾਂ ਉਹਨਾਂ ਦੇ ਕਿੰਨੇ ਸਾਹਿਬਜ਼ਾਦੇ ਸਨ, ਤੇ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ jamshedpur ਦੀ ਤਮਾਮ ਸੰਗਤ ਨੂੰ ਇਸ ਬਾਰੇ ਪਤਾ ਹੋਵੇ। ਸੋ
jamshedpur ਦੀ ਤਾਂ ਕੀ ਜੀ, ਸ਼ਾਇਦ ਮੈਂ ਕਹਿੰਦਾ ਸੰਸਾਰ ਭਰ ਵਿੱਚ ਬੈਠੀ ਹੋਈ ਸੰਗਤ ਵਿੱਚੋਂ ਕੁਛ ਇੱਕ ਜਾਂ ਦੋ ਪੁਆਇੰਟ ਇਸ ਸੰਗਤ ਨੂੰ ਪਤਾ ਹੋਏਗਾ, ਨਹੀਂ ਤਾਂ ਬਹੁਤਾਂਤ ਸੰਗਤ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ।
ਹਾਂਜੀ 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 ਹਾਂਜੀ
ਸਾਡੀ ਬਹੁਤੀ ਸੰਗਤ ਫਿਰ ਉਹੀ ਸੇਵਾਵਾਂ ਨਾਲ ਜੁੜੀ ਹੋਈ ਹੈ ਜਿਨ੍ਹਾਂ ਨੂੰ ਅਸੀਂ ਜੋੜਿਆਂ ਦੀ ਸੇਵਾ, ਝਾੜੂ ਦੀ ਅਤੇ ਲੰਗਰ ਦੀ ਸੇਵਾ ਕਹਿੰਦੇ ਹਾਂ।
ਹਾਂਜੀ।
ਇਹ ਸਭ ਤੋਂ ਵੱਡਾ ਦੁਖਾਂਤ ਹੈ। ਔਰ ਜਿਹੜੀ ਕੌਮ ਦੇ ਵਿੱਚ ਅੱਜ ਜਿਹੜੀ ਅਗਿਆਨਤਾ ਆ ਚੁੱਕੀ ਹੈ, ਕਰਮਕਾਂਡ ਵੜ ਚੁੱਕੇ ਸਾਡੇ ਘਰਾਂ ਦੇ ਵਿੱਚ, ਉਹ ਸਭ ਤੋਂ ਵੱਡਾ ਕਾਰਨ ਹੈ।
ਸਭ ਤੋਂ ਵੱਡੀ ਗੱਲ, ਦੂਜੀ ਗੱਲ ਇਹ ਵੀ ਹੈ ਕਿ ਇੱਕ ਜਿਹੜਾ ਬਾਬਾਵਾਦ ਸਾਡੇ ਵਿੱਚ ਵੜ ਗਿਆ ਹੈ।
ਜੀ ਜੀ।
ਮੈਂ ਪਿੱਛੇ ਜੇ ਸੈਂਟਰ ਦੇ ਨਾਲ ਅਸੀਂ ਗਏ ਸਾਂ MP ਕਥਾ ਕਰਨ ਵਾਸਤੇ, ਉੱਥੇ ਵਿਚਾਰਾਂ ਕੀਤੀਆਂ ਤੇ ਸੰਗਤ ਉੱਥੇ ਇੱਕ ਬਾਬਾ ਆਉਂਦਾ ਹੈ, ਉਹ ਹੈਲੀਕਾਪਟਰ ਦੇ ਵਿੱਚ ਆਉਂਦਾ ਤੇ ਮੈਂ ਸੰਗਤ ਨਾਲ ਸਾਂਝ ਪਾਈ ਸੀ।
ਜੀ।
ਮੈਂ ਸੰਗਤ ਨੂੰ ਕਿਹਾ ਸੀ ਕਿ ਤੁਸੀਂ ਉਹਨੂੰ ਬ੍ਰਹਮ ਗਿਆਨੀ ਕਹਿੰਦੇ ਹੋ, ਉੱਥੇ ਉਹਨੂੰ ਸੰਗਤ ਲੋਕ ਬ੍ਰਹਮ ਗਿਆਨੀ ਦਾ ਖਿਤਾਬ ਉਹਨੂੰ ਦਿੰਦੇ ਨੇ ਕਿ ਬ੍ਰਹਮ ਗਿਆਨੀ ਨੇ ਉਹ।
ਹੂੰ ਹੂੰ
ਤੇ ਫਿਰ ਮੈਂ ਸੰਗਤ ਨਾਲ ਸਾਂਝ ਕੀਤੀ ਕਿ ਬਾਣੀ ਸਾਨੂੰ ਇਸ ਗੱਲ ਦੀ ਸੇਧ ਦਿੰਦੀ ਹੈ, ਬ੍ਰਹਮ ਗਿਆਨੀ ਸਭ ਸਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ।
ਹੂੰ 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 ਹੂੰ
ਮੈਂ ਕਿਹਾ ਜਿਹੜਾ ਕਦੀ ਨਹੀਂ ਮਰਦਾ ਅਸਲੀ ਬ੍ਰਹਮ ਗਿਆਨੀ ਤੇ ਉਹ ਹੈ।
ਹੂੰ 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 ਬਿਲਕੁਲ
ਮੈਂ ਕਿਹਾ ਇਹਨੇ ਅੱਜ ਹੋਣਾ, ਇਹਨੇ ਕੱਲ੍ਹ ਇਹਨੇ ਚਲੇ ਜਾਣਾ।
ਜੀ ਜੀ।
ਸੋ ਇਹ ਇਸ ਤਰ੍ਹਾਂ ਦੀ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਨੇ ਇਹ ਮੁੱਕਣੀਆਂ ਚਾਹੀਦੀਆਂ ਨੇ। ਡੇਰੇ ਜਿਹੜੇ ਪੰਜਾਬ 'ਚ ਥਾਂ ਥਾਂ ਖੁੱਲ੍ਹ ਗਏ ਨੇ। ਮੈਂ ਇਹ ਗੱਲ ਯਕੀਨ ਨਾਲ ਕਹਿੰਦਾ, ਜਿਸ ਦਿਨ ਉੱਥੇ ਦੇ ਨੌਜਵਾਨ ਮੁੰਡੇ ਇੱਕ ਫੈਸਲਾ ਕਰ ਲੈਣ ਕਿ ਅਸੀਂ ਸਾਡਾ ਲੜ ਕੇਵਲ ਗੁਰੂ ਗ੍ਰੰਥ ਸਾਹਿਬ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵਿਚਾਰ ਕੇ ਪੜ੍ਹਾਂਗੇ, ਜਿਸ ਦਿਨ ਉਹ ਚੀਜ਼ ਅੰਦਰਾਂ ਸਮਝ ਅੰਦਰ ਆ ਗਈ ਉਹਨਾਂ ਨੂੰ, ਨੌਜਵਾਨਾਂ ਨੂੰ, ਤੇ ਮੈਨੂੰ ਲੱਗਦਾ 100% ਉਹ ਬਦਲਾਅ ਜ਼ਰੂਰ ਆਏਗਾ।
ਹੂੰ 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 ਬਦਲਾਅ ਜ਼ਰੂਰ ਆਏਗਾ। ਇਹ ਸਾਡੇ ਨਾਲ ਸਾਡੇ ਵੀਰ jamshedpur ਤੋਂ ਹੀ ਵੀਰ ਹਰਵਿੰਦਰ ਸਿੰਘ ਖਾਲਸਾ ਜੀ, ਔਰ ਬੜੇ ਸੁਲਝੇ ਹੋਏ ਵੀਰ ਨੇ, ਇਹਨਾਂ ਨਾਲ ਮੁਲਾਕਾਤ ਕਰਕੇ ਸਾਨੂੰ ਖੁਸ਼ੀ ਵੀ ਹੋਈ। ਇਸ ਦੇ ਨਾਲ ਹੀ ਅਸੀਂ ਇਸ ਪ੍ਰੋਗਰਾਮ ਦੇ ਅਖੀਰ ਵਿੱਚ ਇੱਕ ਬੇਨਤੀ ਕਰਨਾ ਚਾਹਾਂਗੇ ਕਿ ਸਾਡੇ ਨੌਜਵਾਨ, ਖਾਸ ਕਰਕੇ ਪੰਜਾਬ ਦੇ ਇਹਨਾਂ ਨੌਜਵਾਨਾਂ ਕੋਲੋਂ ਕੁਝ ਸੇਧ ਲੈਣ। ਇਸ ਤੋਂ ਇਲਾਵਾ ਮੇਰੇ ਕੋਲ ਕੋਈ ਹੋਰ ਲਫ਼ਜ਼ ਨਹੀਂ ਨੇ। ਸੋ ਇੰਨੀਆਂ ਬੇਨਤੀਆਂ ਦੇ ਨਾਲ ਆਪ ਜੀ ਕੋਲੋਂ ਖਿਮਾ ਚਾਹੁੰਦਾ ਤੇ ਗੁਰਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।